ਇਹ ਗੱਲ ਵੀ ਮੰਨਣ ਯੋਗ ਹੈ ਵੀ ਜਿਹੜੇ ਗੁਰਦੁਆਰੇ ਆਉਂਦੇ ਆ, ਗੁਰੂ ਤੇ ਵਿਸ਼ਵਾਸ ਨਹੀਂ, ਕਾਮਨਾਵਾਂ ਤੇ ਵਿਸ਼ਵਾਸ ਹੈ। ਜੁੜੇ ਹੋਏ ਆ ਗੁਰਦੁਆਰਾ ਸਾਹਿਬ ਦੇ ਨਾਲ, ਪਰ ਕਾਹਦੀ ਕਰਕੇ? ਕਾਮਨਾਵਾਂ ਦੀ ਕਰਕੇ, ਭਾਵਨਾਵਾਂ ਦੀ ਕਰਕੇ। ਵੇਖੀਏ ਕਈ ਵਾਰ ਨਾ ਕੀ ਹੁੰਦਾ ਹੈ, ਕਿਸੇ ਗੁਰਮੁਖ ਪਿਆਰੇ ਨੇ ਅਰਦਾਸ ਬੇਨਤੀ ਕਰਵਾਈ ਹੋਵੇ ਤੇ ਅਚਾਨਕ ਅਰਦਾਸੀਆ ਸਿੰਘ ਅਰਦਾਸ ਕਰਦਾ ਕਰਦਾ ਉਹ ਮਨੁੱਖ ਦਾ ਨਾਮ ਭੁੱਲ ਜਾਏ, ਤੇ ਫਿਰ ਕਹਿੰਦੇ ਪਤਾ ਨਹੀਂ ਕਿੰਨਾ ਕੁ ਕੁਝ ਉਸ ਅਰਦਾਸੀਏ ਨੂੰ ਸੁਣਾਉਣ ਤੱਕ ਜਾਂਦੇ ਹਾਂ ਅਸੀਂ, ਸ਼ਿਕਾਇਤਾਂ ਤੱਕ ਕਰਨ ਤੱਕ ਜਾਂਦੇ ਹਾਂ। ਤੇ ਨਾਲੇ ਪੜ੍ਹਦੇ ਵੀ ਜ਼ਰੂਰ ਹੈ ਹਰ ਰੋਜ਼, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪੜ੍ਹਦੇ ਜ਼ਰੂਰ ਹੈ, ਪਰ ਯਕੀਨ ਨਹੀਂ ਹੈਗਾ ਵੀ ਜਾਣਨ ਵਾਲਾ ਮਹਾਰਾਜ। ਨਾਲੇ ਹਰ ਰੋਜ਼ ਨਾ ਇਹ ਗੱਲਾਂ ਕਹਿ ਕਹਿ ਕੇ ਸੁਣਾਉਣੇ ਆ ਵੀ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਨਾ, ਉਹ ਤਾਂ ਜੀ ਬਿਨਾਂ ਬੋਲੇ ਤੋਂ ਹੀ ਸਾਰਾ ਕੁਝ ਜਾਣ ਲੈਂਦਾ ਗਾ। ਫਿਰ ਪੰਕਤੀ ਵੀ ਬੋਲ ਦਿੰਦੇ ਆ ਨਾਲ ਦੀ ਨਾਲ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਨਾਲੇ ਇੱਕ ਨਾਮ ਨਹੀਂ ਬੋਲਿਆ ਤੇ ਕਿਤੇ ਨਾਲ ਦੀ ਨਾਲ ਅਰਦਾਸੀ ਸਿੰਘ ਨਾਲ ਲੜਨ ਵਾਸਤੇ ਤਿਆਰ ਵੀ ਹੋ ਗਿਆ। ਯਕੀਨ ਨਹੀਂ ਹੈਗਾ ਨਾ। ਇਹੀ ਗੱਲ ਤਾਂ ਬਣਦੀ ਹੈ ਵੀ ਯਕੀਨ ਸਾਡਾ ਖਤਮ ਹੋ ਚੁੱਕਿਆ ਗੁਰ ਪਰਮੇਸ਼ਰ ਜੀ ਤੋਂ, ਪਰਮਾਤਮਾ ਤੋਂ ਸਾਡਾ ਯਕੀਨ ਹੀ ਖਤਮ ਹੋ ਚੁੱਕਿਆ ਹੈ। ਤੇ ਗੁਰੂ ਸਾਹਿਬ ਕਹਿਣਾ ਕਰਦੇ ਨੇ, ਭਾਈ ਜਿਹਦੇ ਯਕੀਨ ਜੁੜਦਾ ਨਾ, ਉਹ ਜੁੜਦਾ ਹੈ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਰਹਿਮਤ ਦੇ ਨਾਲ। ਹੁਣ ਸਤਿਗੁਰੂ ਮਹਾਰਾਜ ਸਾਨੂੰ ਅੰਮ੍ਰਿਤ ਵੇਲਾ ਬਖਸ਼ਦੇ ਨੇ। ਹੁਣ।